ਇੰਗਲੈਂਡ ਦੀ ਕਬੱਡੀ ਸੀਜ਼ਨ 2025 ਤੇ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਦੋਂ ਵੀ ਕਿਤੇ ਇੰਗਲੈਂਡ ਦੀ ਕਬੱਡੀ ਦਾ ਸੀਜ਼ਨ ਸਟਾਰਟ ਹੁੰਦਾ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਹਮੇਸ਼ਾ ਹੀ ਸਿਰਾ ਹੀ ਕਰਾਉਂਦੀ ਆ। ਸਿਰਾ ਵੀ ਇਦਾਂ ਦਾ ਕਰਾਉਂਦੀ ਆ ਕਿ ਪੰਜਾਬ ਦੀ ਧਰਤੀ ਤੋਂ ਚੋਟੀ ਚੋਟੀ ਦੇ ਮੱਲ, ਜਿਨ੍ਹਾਂ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ, ਜਿਨ੍ਹਾਂ ਦੇ ਚਹੇਤੇ ਹੋ, ਜਿਨ੍ਹਾਂ ਦੇ ਤੁਸੀਂ ਚਾਹਵਾਨ ਹੋ, ਤੇ ਉਹਨਾਂ ਨੂੰ ਇੰਗਲੈਂਡ ਦੀਆਂ ਗਰਾਊਂਡਾਂ ਦੇ ਵਿੱਚ ਲੈ ਕੇ ਆਉਂਦੀ ਆ। ਇਸ ਟਾਈਮ ਸ਼ਾਜੀ ਸ਼ਕਰਪੁਰ, ਜਿਸ ਨੌਜਵਾਨ ਦੀ ਗੇਮ ਨੂੰ ਤੁਸੀਂ ਪਿਆਰ ਕਰਦੇ ਹੋ, ਇੰਗਲੈਂਡ ਦੀਆਂ ਗਰਾਊਂਡਾਂ ਦੇ ਵਿੱਚ ਮੌਜੂਦ ਹੈ। ਸ਼ਾਜੀ ਭਾਜੀ, ਪਿਆਰ ਭਰੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਤੁਹਾਡਾ?
ਅਸਲਾਮ ਵਾਲੇਕੁਮ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਭਾਜੀ, ਤੁਸੀਂ ਇੰਗਲੈਂਡ ਦਾ ਵਿਦੇਸ਼ਾਂ 'ਚ ਲੋਕ ਦੇਖ ਰਹੇ ਆ ਚੈਨਲ ਨੂੰ, ਤੇ ਆਪਣਾ ਸਪਾਂਸਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਭਾਜੀ ਸਾਨੂੰ ਇੱਥੇ ਕਬੱਡੀ ਖੇਡਣ ਦਾ ਮੌਕਾ ਦਿੱਤਾ ਤੇ ਸਾਨੂੰ ਲੈ ਕੇ ਆਏ।
ਆਪਾਂ ਜ਼ਿਆਦਾ ਲੰਬਾ ਸਮਾਂ ਨਹੀਂ ਲੈਣਾ, ਥੋੜੀ ਬਹੁਤੀ ਕਿ ਇੰਗਲੈਂਡ ਜਿਹੜਾ ਕਬੱਡੀ ਦੇ ਨਾਲ ਜੁੜਨਾ ਕਿੱਦਾਂ ਹੋਇਆ ਤੇ ਪਹਿਲਾ ਜਿਹੜਾ ਬਾਹਰਲਾ ਦੌਰਾ ਸੀਗਾ ਤੇ ਜਾਂ ਪਹਿਲਾ ਕਿਹੜੀ ਕਲੱਬ ਲਈ ਖੇਡਣਾ ਸ਼ੁਰੂ ਕੀਤਾ ਭਾਜੀ?
ਭਾਜੀ, ਇਹ ਆਪਣਾ ਬਾਪੂ ਪਹਿਲਾਂ ਭਲਵਾਨ ਰਿਹਾ, ਸਾਡੇ ਬਲੱਡ 'ਚ ਹੀ ਕਬੱਡੀ ਲਾ ਲਓ, ਭਲਵਾਨ ਰਿਹਾ ਬਾਪੂ ਆਪਣਾ। ਉਸ ਤੋਂ ਬਾਅਦ ਹੌਲੀ ਹੌਲੀ ਵੱਡਾ ਬਾਈ ਖੇਡਦਾ ਰਿਹਾ, ਫਿਰ ਮਲੂਕ, ਫਿਰ ਫਰਿਆਦ, ਫਿਰ ਇਦਾਂ ਮੈਂ ਹੁਣ ਮੇਰੇ ਭਤੀਜੇ ਵੀ ਖੇਡ ਰਿਹਾ, ਮੇਰੇ ਭਾਂਜੇ ਵੀ, ਮਤਲਬ ਬਲੱਡ ਆਪਣੇ ਭਲਵਾਨੀ ਆ ਭਾਜੀ।
ਬਲੱਡ ਲਾਈਨ ਦੇ ਵਿੱਚ ਭਲਵਾਨੀ ਆ, ਜੁੜਨਾ ਮੈਦਾਨ ਦੇ ਨਾਲ ਜੁੜਨਾ ਬਲੱਡ ਲਾਈਨ ਆ। ਬਾਪ ਨੇ ਤਕੜੀ ਭਲਵਾਨੀ ਕੀਤੀ, ਭਰਾ ਖੇਡਦੇ ਨੇ, ਕਿਉਂਕਿ ਇਹ ਆ ਕਿ ਜਦੋਂ ਸ਼ਕਰਪੁਰ ਦੀ ਗੱਲ ਚੱਲਦੀ ਆ ਤਾਂ ਆਪ ਮੁਹਾਰੇ ਚੱਕ ਇਹਨਾਂ ਨੌਜਵਾਨਾਂ ਦਾ ਫਰਿਆਦ ਦਾ ਵੀ ਨਾਂ ਆਉਂਦਾ। ਤੇ ਸਮੇਂ ਦੇ ਨਾਲ ਕਿਸੇ ਨਾ ਕਿਸੇ, ਕਿਉਂਕਿ ਇਹ ਹੁੰਦਾ ਕਿ ਜਦੋਂ ਭਲਵਾਨੀ ਤੋਂ ਕਬੱਡੀ ਦੇ ਨਾਲ ਜੁੜਨਾ, ਕਿਹੜੇ ਪਲੇਅਰ ਨੇ ਆਕਰਸ਼ਿਤ ਕੀਤਾ ਭਾਜੀ?
ਮੈਂ ਯਾਰ ਕਾਲੇ ਸਿੰਘਾਂ ਨੂੰ ਦੇਖਦਾ ਹੁੰਦਾ ਸੀ, ਦੁੱਲਾ ਭਾਜੀ ਤੇ ਜੱਸਾ ਸਿੱਧਵੇਂ ਵਾਲੇ ਦਾ, ਸੰਦੀਪ ਦੋਦੇ, ਇਹ ਮੈਨੂੰ ਤੇਜ਼ ਵਧੀਆ ਸ਼ਾਰਪ ਸੀਗੇ। ਇਹਨਾਂ ਨੂੰ ਦੇਖ ਦੇਖ ਕੇ ਮੈਂ ਰੋਲ ਮਾਡਲ ਮੰਨਦਾ ਨਾ, ਉਹਨਾਂ ਨੂੰ ਦੇਖ ਦੇਖ ਕੇ ਆਪਾਂ ਕਬੱਡੀ ਸ਼ੁਰੂ ਕਰਤੀ, ਮੈਂ ਕਬੱਡੀ ਪਾਉਣ ਲੱਗ ਪਿਆ ਭਾਜੀ। ਇਹਨਾਂ ਨੂੰ ਦੇਖ ਕੇ ਫਿਰ ਬਾਹਲਾ ਮੈਂ ਆਪਣੇ ਆਪ ਨੂੰ ਨਾ ਕੁਆਲਿਟੀ ਵਾਲਾ ਰੇਡਰ, ਇਹਨਾਂ ਨੂੰ ਦੇਖ ਕੇ ਆਪਣਾ ਫਿਰ ਮੇਰਾ ਇਹਨਾਂ ਦੀ ਕਬੱਡੀ ਦੇਖ ਕੇ, ਇਹਨਾਂ ਦੇ ਅੰਦਾਜ਼ ਦੇਖ ਕੇ ਮੈਂ ਇਹਨਾਂ ਦੇ ਕਬੱਡੀ ਕੀਤੀ ਆ ਭਾਜੀ।
ਤੇ ਜਿਹੜਾ ਜਦੋਂ ਆਪਾਂ ਗੱਲ ਕੀਤੀ ਕਿ ਜੇ ਆਪਾਂ ਜੱਸੇ ਸਿੱਧਵਾਂ ਵਾਲੇ ਦੀ ਗੱਲ ਕਰਦੇ ਆ, ਹਲਕਾ ਜਿਹਾ ਸਰੀਰ, ਸਮੱਧਰ ਜਿਹਾ ਕੱਦ, ਤੇ ਜਿਹੜੀ ਡਾਜ ਦਿੰਦਾ ਹੁੰਦਾ ਸੀਗਾ ਵੀ ਵਾਹ ਕਮਾਲ ਸੀਗੀ, ਕਿਸੇ ਨਾਲ ਭਿੜਨਾ ਨਹੀਂ, ਬਹੁਤ ਠੰਡੇ ਸੁਭਾਅ ਦਾ ਨੌਜਵਾਨ ਸੀਗਾ। ਤੇ ਉਹ ਤੋਂ ਇਲਾਵਾ ਜਦੋਂ ਆਪਾਂ ਮੈਦਾਨਾਂ ਦੇ ਵਿੱਚ ਆਉਂਦੇ ਆ ਤੇ ਅੱਜ ਜਦੋਂ ਬਾਜ਼ੀਆਂ ਪਾਉਣੀਆਂ, ਲੋਕਾਂ ਦਾ ਐਂਟਰਟੇਨਮੈਂਟ ਕਰਨਾ, ਪਹਿਲਾ ਮੌਕਾ ਕਦੋਂ ਮਿਲਿਆ ਵਿਦੇਸ਼ਾਂ ਦੇ ਵਿੱਚ ਜਾਣ ਦਾ ਭਾਜੀ?
ਭਾਜੀ, ਪਹਿਲਾਂ ਮੈਂ ਗਿਆ ਸੀਗਾ ਉੱਥੇ ਯੂਰਪ 2022 ਚ, ਬੈਲਜੀਅਮ ਦੀ ਟੀਮ 'ਚ ਖੇਡਿਆ ਸੀ, ਆਜ਼ਾਦ ਸਪੋਰਟਸ ਕਲੱਬ ਬੈਲਜੀਅਮ ਦੀ ਟੀਮ 'ਚ। ਜੱਸ ਸ਼ੇਰਗਿੱਲ ਆਪਣੇ ਭਰਾ ਆ, ਉਹਨਾਂ ਦੀ ਟੀਮ 'ਚ ਮੈਂ ਖੇਡਿਆ ਤੇ ਮੇਰਾ ਪਹਿਲਾ ਟੂਰ ਸੀਗਾ ਉੱਥੇ। ਉੱਥੇ 6 ਕੱਪ ਹੋਏ, 6 ਦੇ 6 ਹੀ ਜਿੱਤ ਗਏ ਸੀਗੇ ਭਾਜੀ।
ਤੇ ਇਹ ਵੀ ਹੁੰਦਾ ਆ ਕਿ ਜਦੋਂ ਆਪਾਂ ਤਕਰੀਬਨ ਸਾਰੇ ਜਿਹੜੀ ਜਾਫ ਲਾਈਨ ਆ, ਉਹਦੇ ਵਿੱਚ ਕੋਈ ਨਾ ਕੋਈ ਜਿਹੜਾ ਪਲੇਅਰ ਆ ਇਦਾਂ ਦਾ ਹੁੰਦਾ ਕਿ ਲੈ ਬਈ ਅੱਜ ਟੱਚ ਇਹਨੂੰ ਮਾਰ ਕੇ ਤਾਂ ਨਜ਼ਾਰਾ ਜ਼ਰੂਰ ਲੈਣਾ, ਦਰਸ਼ਕਾਂ ਦਾ ਮਨੋਰੰਜਨ ਕਰਨਾ ਆਗਾ। ਪੰਜਾਬ ਤੋਂ ਆਪਾਂ ਜਿਹੜੇ ਚਾਰ ਪੰਜ ਆਪਾਂ ਇਦਾਂ ਦੇ ਜਾਫੀ ਕਿ ਜਿਨ੍ਹਾਂ ਨਾਲ ਨਜ਼ਾਰਾ ਆਉਂਦਾ ਆ ਕਿ ਭਿੜ ਕੇ ਕਬੱਡੀ ਖੇਡਣ ਦਾ ਭਾਜੀ।
ਭਾਜੀ, ਮੈਂ ਸਾਰਿਆਂ ਦਾ ਚਲੋ ਸਾਰੇ ਵਧੀਆ ਸੀਨੀਅਰ ਆ, ਤਗੜੇ ਆ, ਪਰ ਮੈਂ ਉਹਨਾਂ ਨਾਲ ਵਧੀਆ ਹੋਵੇ ਜਾਂ ਵਧੀਆ ਪਲੇਅਰ ਆ, ਉਹਦੇ ਨਾਲ ਟੱਚ ਲਾ ਕੇ ਉਦੋਂ ਜਦੋਂ ਦੁਨੀਆ ਰੌਲਾ ਰੱਪਾ ਪਾਉਂਦੀ ਆ, ਮੇਰਾ ਵੀ ਐਂਟਰਟੇਨਮੈਂਟ ਹੋ ਜਾਂਦਾ ਵੀ। ਬਾਕੀ ਜੀ ਆਪਣਾ ਬਾਹਰ ਤਾਂ ਆਪਾਂ ਭਰਾਵਾਂ ਵਾਂਗੂ ਹੀ ਆ ਸਾਰਾ ਕੁਝ, ਇਹ ਟੀਮ ਵਰਕ ਆ, ਟੀਮ ਖੇਡਣਾ ਪੈਂਦਾ ਭਾਈ।